ਸ਼ਹਿਰ ਨਿਵਾਸੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਇਲੈਕਸ਼ਨ ਹੈ,
ਦੇ ਇਲੈਕਸ਼ਨ ਹੋ ਹੋਣ ਜਾ ਰਹੇ ਆ, ਜਿਹਦੇ ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਆ। ਅੱਜ ਉਹਨਾਂ ਦੀ ਚੋਣ ਮੁਹਿੰਮ ਨੂੰ ਹੁੰਗਾਰਾ ਦੇਣ ਵਾਸਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਲੁਧਿਆਣਾ ਈਸਟ ਦੇ ਆ ਸਾਡੇ ਚਾਰ ਵਾਰਡਾਂ 'ਚ ਆਏ ਸੀਗੇ ਔਰ ਇਹ ਸਾਰਾ ਪੰਜ ਵਾਰਡਾਂ ਦਾ, ਛੇਆਂ ਵਾਰਡਾਂ ਦਾ ਪ੍ਰੋਗਰਾਮ ਸੀਗਾ। ਅੱਜ ਤੁਸੀਂ ਦੇਖਿਆ ਵੀ ਕਿਵੇਂ ਪਬਲਿਕ ਜਿਹੜੀ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਦੀ ਲਹਿਰ ਚੱਲ ਰਹੀ ਸੀਗੀ, ਉਹਨਾਂ ਸੋਚਿਆ ਕਿ ਸ਼ਾਇਦ ਲੋਕ ਇੱਥੋਂ ਦੇ ਭਾਰ ਰਾਮ ਦੇ ਨਾਂ ਤੇ ਵੋਟਾਂ ਪਾ ਕੇ ਸਾਨੂੰ ਜਿਤਾ ਦੇਣਗੇ। ਇਹ ਉਹਨਾਂ ਦੀ ਬੜੀ ਵੱਡੀ ਭੁੱਲ ਹੈ।
ਡਾਕਟਰ ਸਾਹਿਬ, ਇੱਕ ਰਵਨੀਤ।
ਸ਼੍ਰੋਮਣੀ ਅਕਾਲੀ ਦਲ ਵਾਸਤੇ ਮੁਸਲਮਾਨ ਭਾਈਚਾਰੇ ਵਿੱਚ ਬਹੁਤ ਜੋਸ਼ ਹੈ, ਬੜਾ ਪਿਆਰ ਸਤਿਕਾਰ ਹੈ। ਉਹ ਸਿਰਫ ਖਾਲੀ ਗੱਲਾਂ ਬਾਤਾਂ ਰਾਹੀਂ ਨਹੀਂ ਹੈ, ਬਲਕਿ ਇਸ ਕਰਕੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਮੁਸਲਿਮ ਭਾਈਚਾਰੇ ਵਾਸਤੇ ਕੰਮ ਕਰਕੇ ਦਿਖਾਇਆ। ਜਿਸ ਮੌਕੇ ਅਕਾਲੀ ਸਰਕਾਰ ਹੈਗੀ।
ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਰੱਖੀ ਵਰਕਰ ਮਿਲਣੀ ਮੀਟਿੰਗ। ਮੀਟਿੰਗ 'ਚ ਪਹੁੰਚੇ ਸੁਖਬੀਰ ਸਿੰਘ ਬਾਦਲ, ਵਰਕਰਾਂ 'ਚ ਜੋਸ਼ ਦੇਖ ਹੋਏ ਬਾਗੋ ਬਾਗ। ਲੋਕ ਸਭਾ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਵੱਲੋਂ ਲੁਧਿਆਣਾ ਹਲਕਾ ਪੂਰਬੀ ਦੇ ਸੁਭਾਸ਼ ਨਗਰ ਚੌਂਕ ਵਿੱਚ ਵਰਕਰ ਮਿਲਣੀ ਸਮਾਰੋਹ ਰੱਖਿਆ ਗਿਆ। ਇਸ ਵਰਕਰ ਮਿਲਣੀ ਸਮਾਰੋਹ ਦੀ ਪਹਿਲੀ ਖਾਸੀਅਤ ਇਹ ਰਹੀ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇਸ ਵਰਕਰ ਮਿਲਣੀ ਸਮਾਰੋਹ ਵਿੱਚ ਸ਼ਿਰਕਤ ਕੀਤੀ ਗਈ ਅਤੇ ਦੂਸਰੀ ਖਾਸੀਅਤ ਇਹ ਰਹੀ ਕਿ ਸਮਾਰੋਹ ਦੇ ਪ੍ਰਬੰਧਕਾਂ ਵੱਲੋਂ ਕੀਤੇ ਗਏ ਇੰਤਜ਼ਾਮ ਮੁਤਾਬਿਕ ਇਸ ਵਰਕਰ ਮਿਲਣੀ ਸਮਾਰੋਹ 'ਚ ਸ਼ਿਰਕਤ ਕਰਨ ਵਾਲੇ ਵਰਕਰਾਂ ਦੀ ਗਿਣਤੀ ਉਮੀਦ ਨਾਲੋਂ ਵੀ ਜ਼ਿਆਦਾ ਹੋਣ ਕਰਕੇ ਬਹੁਤੇ ਲੋਕਾਂ ਨੂੰ ਖੜ੍ਹੇ ਰਹਿ ਕੇ ਆਪਣੇ ਨੇਤਾਵਾਂ ਦੀ ਤਕਰੀਰ ਸੁਣਨੀ ਪਈ। ਅੱਧਾ ਘੰਟਾ ਦੇਰੀ ਨਾਲ ਪਹੁੰਚੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਮੌਜੂਦਾ ਅਤੇ ਕਾਂਗਰਸ ਸਰਕਾਰ ਦੇ ਖਿਲਾਫ ਭੜਾਸ ਕੱਢਦੇ ਹੋਏ ਕਿਹਾ ਕਿ ਦੋਨਾਂ ਸਰਕਾਰਾਂ ਵੱਲੋਂ ਪੰਜਾਬ ਦੇ ਲੋਕਾਂ ਨੂੰ ਲੁੱਟਣ, ਕੁੱਟਣ ਤੋਂ ਇਲਾਵਾ ਕੁਝ ਨਹੀਂ ਕੀਤਾ। ਜੋ ਬਦਲਾਵ ਦੇ ਨਾਮ ਤੇ ਸਰਕਾਰ ਬਣੀ ਸੀ, ਉਹ ਵੀ ਹਰ ਫਰੰਟ ਤੇ ਫੇਲ ਸਾਬਿਤ ਹੋਈ ਹੈ। ਪੰਜਾਬ ਅੰਦਰ ਜੋ ਵੀ ਵਿਕਾਸ ਹੋਇਆ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਸਮੇਂ ਹੋਇਆ ਹੈ। ਗੱਲਬਾਤ ਕਰਦਿਆਂ ਸੀਨੀਅਰ ਅਕਾਲੀ ਆਗੂ ਅਤੇ ਬਿਜ਼ਨਸਮੈਨ ਡਾਕਟਰ ਅਸ਼ਵਨੀ ਪਾਸੀ ਨੇ ਕਿਹਾ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਇੱਕ ਇਮਾਨਦਾਰ ਸ਼ਖਸੀਅਤ ਦੇ ਮਾਲਿਕ ਹਨ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਹਨ, ਜਿਨ੍ਹਾਂ ਵੱਲੋਂ ਆਪਣੇ ਵਿਧਾਇਕ ਕਾਰਜਕਾਲ ਦੌਰਾਨ ਵੀ ਹਲਕੇ ਦਾ ਵਿਕਾਸ ਕਰਵਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਹੁਣ ਮੌਕਾ ਹੈ ਉਹਨਾਂ ਨੂੰ ਦੁਬਾਰਾ ਮੈਂਬਰ ਪਾਰਲੀਮੈਂਟ ਬਣਾ ਕੇ ਫਿਰ ਤੋਂ ਆਪਣੇ ਹਲਕੇ ਦੀ ਨੁਹਾਰ ਬਦਲਵਾਉਣ ਦਾ, ਜਿਸ ਦੇ ਚੱਲਦੇ ਉਹ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਉਹ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿੱਤ ਦਿਲਾਉਣ। ਲੁਧਿਆਣਾ ਤੋਂ ਦਰਸ਼ਨ ਰਾਣਾ ਦੇ ਨਾਲ ਸਤਨਾਮ ਲੂਥਰਾ ਦੀ ਰਿਪੋਰਟ।
ਪਾਰਲੀਮੈਂਟ ਦੇ ਇਲੈਕਸ਼ਨ ਹੋਣ ਜਾ ਰਹੇ ਆ, ਜਿਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਆ। ਅੱਜ ਉਹਨਾਂ ਦੀ ਚੋਣ ਮੁਹਿੰਮ ਨੂੰ ਹੁੰਗਾਰਾ ਦੇਣ ਵਾਸਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਲੁਧਿਆਣਾ ਈਸਟ ਦੇ ਆ ਸਾਡੇ ਚਾਰ ਵਾਰਡਾਂ 'ਚ ਆਏ ਸੀਗੇ ਔਰ ਇਹ ਸਾਰਾ ਪੰਜ ਵਾਰਡਾਂ ਦਾ, ਛੇਆਂ ਵਾਰਡਾਂ ਦਾ ਪ੍ਰੋਗਰਾਮ ਸੀਗਾ। ਅੱਜ ਤੁਸੀਂ ਦੇਖਿਆ ਵੀ ਕਿਵੇਂ ਪਬਲਿਕ ਜਿਹੜੀ ਆ, ਇਹ ਆਪਣੇ ਆਪ ਨੂੰ ਆਪ ਰਣਜੀਤ ਸਿੰਘ ਢਿੱਲੋਂ ਸਮਝਦੀ ਹੋਈ ਇਹ ਆਪ ਇਲੈਕਸ਼ਨ ਲੜ ਰਹੀ ਆ ਔਰ ਉਸੇ ਦਾ ਨਤੀਜਾ ਵਾ ਕਿ ਬੜੀ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਸਾਡੇ ਇੱਥੇ ਪਹੁੰਚੀ। ਜਿਹੜੇ ਅਸੀਂ ਪ੍ਰਬੰਧ ਕੀਤੇ ਸੀ, ਉਹ ਅਧੂਰੇ ਪੈ ਗਏ ਔਰ ਪਬਲਿਕ ਨੂੰ ਜ਼ਮੀਨ ਤੇ ਬੈਠਣਾ ਪਿਆ। ਪਰ ਜਦ ਤੱਕ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬੋਲ ਨਹੀਂ ਹਟੇ, ਤਦ ਤੱਕ ਪਬਲਿਕ ਉਸ ਤਰ੍ਹਾਂ ਡਟੀ ਰਹੀ ਔਰ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੀ ਪਬਲਿਕ ਆਪਣੇ ਉੱਠ ਕੇ ਘਰਾਂ ਨੂੰ ਗਈ ਆ, ਇਹ ਦਰਸਾਉਂਦਾ ਵਾ ਸਰਦਾਰ ਰਣਜੀਤ ਸਿੰਘ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਨਾਲ ਪਬਲਿਕ ਦਾ ਪਿਆਰ। ਦਾਅਵੇ ਕਰਨਾ ਹਰ ਇੱਕ ਦਾ ਫਰਜ਼ ਬਣਦਾ, ਪਰ ਆਪਾਂ ਦੇਖਿਆ ਲਈ ਵੀ ਜਿਹੜੇ ਬਿੱਟੂ ਜੀ ਆ, ਜਿਹੜੇ ਕਿ ਕਾਂਗਰਸ ਚੋਂ ਦਸ ਸਾਲ ਐਮਪੀ ਰਹੇ ਲੁਧਿਆਣੇ ਦੇ, ਪੰਜ ਸਾਲ ਰਹੇ ਐਮਪੀ ਅਨੰਦਪੁਰ ਸਾਹਿਬ ਤੋਂ, ਉਹਨਾਂ ਦੀ ਕਾਰਗੁਜ਼ਾਰੀ ਤੋਂ ਸਾਰਿਆਂ ਨੂੰ ਪਤਾ। ਉਹ ਕਿਸੇ ਕੋਲ ਆਉਂਦੇ ਨਹੀਂ, ਕਿਸੇ ਕੋਲ ਜਾਂਦੇ ਨਹੀਂ। ਜਦੋਂ ਪੰਜ ਸਾਲ ਮਤਲਬ ਕਿ ਇਲੈਕਸ਼ਨ ਦਾ ਐਮਪੀ ਦਾ ਨਿੱਘ ਮਾਣਨ ਤੋਂ ਬਾਅਦ ਤਿੰਨ ਕੁ ਮਹੀਨੇ ਪਹਿਲਾਂ ਐਕਟਿਵ ਹੁੰਦੇ ਆ, ਉਦੋਂ ਕੁੱਤਿਆਂ ਨੂੰ ਵੀ ਮੋਢਿਆਂ ਚੁੱਕੀ ਫਿਰਦੇ, ਉਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਦਫ਼ਤਰਾਂ ਦੇ ਜਾ ਕੇ ਧਰਨੇ ਵੀ ਮਾਰਦੇ ਆ। ਤੇ ਪਹਿਲਾਂ ਕਿਉਂ ਉਹ ਚਾਰ ਸਾਲ ਨੌਂ ਮਹੀਨੇ ਸੁੱਤੇ ਰਹਿੰਦੇ ਆ? ਕਿਉਂਕਿ ਉਹ ਇੱਕ ਸਟੰਟਬਾਜ਼ ਆ, ਇੱਕ ਡਰਾਮੇਬਾਜ਼ ਆ। ਡਰਾਮਾ ਕਰਕੇ ਇਲੈਕਸ਼ਨ ਜਿੱਤਣਾ, ਪਿਛਲੀ ਵਾਰ ਜਿੱਤ ਗਏ ਪਰ ਐਰਕੀ ਨਹੀਂ। ਐਰਕੀ ਤਾਂ ਉਹਨਾਂ ਦੀ ਬੜੀ ਵੱਡੀ ਹਾਰ ਹੋਣੀ ਸੀ ਕਾਂਗਰਸ 'ਚ ਵੀ। ਉਹਨਾਂ ਨੇ ਸੋਚਿਆ ਕਿ ਭਗਵਾਨ ਰਾਮ ਦੇ ਨਾਂ ਤੇ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਦੀ ਲਹਿਰ ਚੱਲ ਰਹੀ ਸੀਗੀ, ਉਹਨਾਂ ਸੋਚਿਆ ਕਿ ਸ਼ਾਇਦ ਲੋਕ ਇੱਥੋਂ ਦੇ ਰਾਮ ਦੇ ਨਾਂ ਤੇ ਵੋਟਾਂ ਪਾ ਕੇ ਸਾਨੂੰ ਜਿਤਾ ਦੇਣਗੇ। ਇਹ ਉਹਨਾਂ ਦੀ ਬੜੀ ਵੱਡੀ ਭੁੱਲ ਹੈ।
ਡਾਕਟਰ ਸਾਹਿਬ, ਇੱਕ ਰਵਨੀਤ ਸਿੰਘ।
ਸ਼੍ਰੋਮਣੀ ਅਕਾਲੀ ਦਲ ਵਾਸਤੇ ਮੁਸਲਮਾਨ ਭਾਈਚਾਰੇ ਵਿੱਚ ਬਹੁਤ ਜੋਸ਼ ਹੈ, ਬੜਾ ਪਿਆਰ ਸਤਿਕਾਰ ਹੈ। ਉਹ ਸਿਰਫ ਖਾਲੀ ਗੱਲਾਂ ਬਾਤਾਂ ਰਾਹੀਂ ਨਹੀਂ ਹੈ, ਬਲਕਿ ਇਸ ਕਰਕੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਮੁਸਲਿਮ ਭਾਈਚਾਰੇ ਵਾਸਤੇ ਕੰਮ ਕਰਕੇ ਦਿਖਾਇਆ। ਜਿਸ ਮੌਕੇ ਅਕਾਲੀ ਸਰਕਾਰ ਹੈਗੇ ਸੀ, ਉਸ ਮੌਕੇ ਬੇਸ਼ਕੀਮਤੀ ਜ਼ਮੀਨਾਂ ਜਿਹੜੀ ਹੈਗੀਆਂ ਸਰਕਾਰੀ ਕਬਰਸਤਾਨਾਂ ਵਾਸਤੇ ਦਿੱਤੀ ਗਈਆਂ। ਇਸ ਹਲਕੇ ਦੇ ਅੰਦਰ ਵੀ ਡੰਪ ਤੇ ਜਿਹੜੀ ਹੈਗੀ ਦੋ ਏਕੜ ਜ਼ਮੀਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਦਿੱਤੀ। ਉਹਦੀ ਡਿਵੈਲਪਮੈਂਟ ਵਾਸਤੇ ਜਿਹੜਾ ਹੈਗਾ ਤਕਰੀਬਨ ਤਿੰਨ ਕਰੋੜ ਰੁਪਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਦੇ ਕੇ ਗਏ ਸੀ, ਜੋ ਕਿ ਕਾਂਗਰਸ ਸਰਕਾਰ ਖਾ ਗਈ। ਇਸ ਇਲਾਕੇ ਦੇ ਅੰਦਰ ਕੋਈ ਇਹੋ ਜਿਹਾ ਵਿੱਦਿਅਕ ਅਦਾਰਾ ਨਹੀਂ ਹੈ ਜਿੱਥੇ ਜਿਹੜਾ ਹੈਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਵੱਡੀਆਂ ਵੱਡੀਆਂ ਗ੍ਰਾਂਟਾਂ ਨਾ ਦਿੱਤੀਆਂ ਹੋਣ। ਕਰੋੜਾਂ ਰੁਪਇਆ ਇਸ ਇਲਾਕੇ ਦੇ ਅੰਦਰ ਆਇਆ, ਹਰ ਕਿਸਮ ਦਾ ਮੁਸਲਮਾਨ ਭਾਈਚਾਰੇ ਨੂੰ ਸਤਿਕਾਰ ਦਿੱਤਾ ਗਿਆ। ਇਸ ਕਰਕੇ ਅੱਜ ਇਸ ਪ੍ਰੋਗਰਾਮ ਦੇ ਅੰਦਰ ਵੀ ਵੱਡੀ ਗਿਣਤੀ ਵਿੱਚ ਜਿਹੜਾ ਹੈਗਾ ਮੁਸਲਮਾਨ ਭਾਈਚਾਰਾ ਆਇਆ।
ਤੁਸੀਂ ਜਿੱਤ
ਪਰ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜੋ ਹੈ ਸਰਦਾਰ ਰਣਜੀਤ ਸਿੰਘ ਢਿੱਲੋਂ ਜਿੱਤਣਗੇ, ਕਿਉਂਕਿ ਬੜੇ ਸਾਫ਼ ਸੁਥਰੇ ਕਿਰਦਾਰ ਦੇ ਇਨਸਾਨ ਨੇ।
ਉਹ ਸਰਕਾਰ ਜਾਣ ਤੋਂ ਬਾਅਦ ਵੀ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਲੋਕਾਂ ਨੂੰ ਕਦੇ ਇਕੱਲਾ ਛੱਡਿਆ ਤੇ ਨਾ ਸਰਦਾਰ ਰਣਜੀਤ ਸਿੰਘ ਢਿੱਲੋਂ ਨੇ ਇਸ ਹਲਕੇ ਦੇ ਲੋਕਾਂ ਨੂੰ ਇਕੱਲਾ ਛੱਡਿਆ। ਸੋ ਬਾਕਿਰਦਾਰ ਇਨਸਾਨ ਨੇ ਇਹ। ਉਹਨਾਂ ਦੇ ਮੁਕਾਬਲੇ ਜੋ ਵੀ ਇਨਸਾਨ ਨੇ, ਜਾਂ ਤਾਂ ਉਹ ਭਗੌੜੇ ਨੇ ਜਾਂ ਜਿਹੜੇ ਹੈਗੇ ਆ ਦਲ ਬਦਲੂ ਲੋਕ ਨੇ, ਜਿਹੜੇ ਆਪਣੇ ਨਿੱਜੀ ਮੁਫਾਦ ਵਾਸਤੇ, ਅਸਲ ਤਾਂ ਉਹ ਕਾਂਗਰਸ ਪਾਰਟੀ ਦੇ ਬੰਦੇ ਹੈਗੇ ਆ ਸਾਰੇ, ਲੇਕਿਨ ਆਪਣੇ ਅਹੁਦਿਆਂ ਨੂੰ ਹਾਸਲ ਕਰਨ ਵਾਸਤੇ, ਕਿਉਂਕਿ ਉਹਨਾਂ ਦੀ ਹਾਲਤ ਬੜੀ ਮਾੜੀ ਹੈਗੀ ਸੀ, ਇਸ ਕਰਕੇ ਦਲ ਬਦਲੀ ਕਰਕੇ ਉਹ ਇਲੈਕਸ਼ਨ ਲੜਨਾ ਚਾਹੁੰਦੇ ਨੇ ਤੇ ਜਿੱਤਣਾ ਚਾਹੁੰਦੇ ਨੇ, ਜਦ ਕਿ ਉਹ ਨਾਕਾਮ ਹੋਏ।
ਧੰਨਵਾਦ ਜੀ।
Thank you.
ਉਹਨਾਂ ਨੇ ਬੈਲ ਮਾ ਉਹ ਕਹਤਾ ਕਿ ਜਹਾਜ਼ ਤੇ ਚੜੋ। ਹਿੰਦੁਸਤਾਨ ਦਾ ਅੰਬੈਸਡਰ ਵੀ ਛੱਡਣ ਆਇਆ ਸੀ ਉਹਨੂੰ। ਇੱਕ ਪਾਸੇ ਅੰਬੈਸਡਰ ਦੇ ਹੱਥ ਸਿਰਫ ਹੱਥ ਅੰਬੈਸਡਰ ਨੇ ਫੜਿਆ, ਦੂਜੇ ਪਾਸੇ ਦੋ ਗਨਮੈਨ ਗਏ ਸੀ ਤੇ ਸਿਕਿਉਰਿਟੀ ਦੇ ਅਫਸਰ, ਉਹ ਫੜੀ ਜਾਣ, ਫੜ ਕੇ ਇਹਨੂੰ ਜਹਾਜ਼ 'ਚ ਲੈ ਗਏ। ਅੱਛਾ, ਉਸੇ ਦਿਨ ਉਸੇ ਜਹਾਜ਼ 'ਚ ਮੇਰਾ ਇੱਕ ਦੋਸਤ ਰਾਜਸਥਾਨ ਦਾ ਬਹੁਤ ਵੱਡਾ ਹੋਟਲ ਚਲਾਉਂਦਾ ਹੈ, ਉੱਥੇ ਬੈਠਾ ਸੀ ਫਰੰਟ ਸੀਟ ਤੇ। ਉਹਨੇ ਸਭ ਤੋਂ ਪਹਿਲੇ ਮੈਨੂੰ ਟੈਲੀਫੋਨ ਲਾਈਨ ਕਰਕੇ ਕਿਹਾ ਕਿ ਆਹ ਦੱਸੀ ਤਾਂ ਤੁਸੀਂ ਯਾਦ ਹੋਣਾ, ਮੈਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਸ਼ਰਾਬੀ ਹੋ ਕੇ ਅੰਦਰ ਵੜਿਆ, ਉਹ ਪਹਿਲੀ ਸੀਟ ਹੁੰਦੀ ਆ ਫਸਟ ਕਲਾਸ ਦੀ, ਉੱਥੇ ਕੋਈ ਅੰਗਰੇਜ਼ ਬੀਬੀ ਬੈਠੀ ਸੀ, ਪਹਿਲੇ ਜਾ ਕੇ ਉਹਦੇ ਤੇ ਗੋਦੀ ਡਿੱਗ ਪਿਆ। ਫਿਰ ਉਹਨੂੰ ਚੱਕਿਆ, ਪਿੱਛੇ ਉਹਦੀ ਸੀਟ ਕੋਲੇ ਲੈ ਕੇ ਗਏ, ਡਿੱਗਦਾ ਡੁੱਗਦਾ ਕਿਸੇ ਇਹਦੇ ਤੇ ਡਿੱਗਿਆ, ਕਿਸੇ ਇਹਦੇ ਤੇ ਡਿੱਗਿਆ, ਡਿੱਗਦਾ ਡਿੱਗਦਾ ਉਹਨੂੰ ਕੁਰਸੀ ਤੇ ਪਾ ਬਿਠਾਤਾ। ਹੁਣ ਜਿਹੜੀਆਂ ਏਅਰਲਾਈਨ ਹੁੰਦੀਆਂ, ਇਹਨਾਂ ਦਾ ਇੱਕ ਕਾਨੂੰਨ ਹੈ ਕਿ ਸ਼ਰਾਬ ਪੀ ਕੇ ਡੱਕਿਆ ਹੋਇਆ ਬੰਦੇ ਨੂੰ ਕਿਤੇ ਵੀ ਜਹਾਜ਼ 'ਚ ਨਹੀਂ ਚੜਾਉਂਦੇ, ਕਿਉਂਕਿ ਇੱਕ ਵਾਰ ਜਹਾਜ਼ ਉੱਤੇ ਚੜ੍ਹ ਜੇ ਉਹ ਸ਼ਰਾਬ ਵਾਲੇ ਨੇ ਕੁਝ ਕਰਤਾ ਨਾ, ਜਹਾਜ਼ ਥੱਲੇ ਲਿਆਉਣਾ ਬਹੁਤ ਉਹਨਾਂ ਨੂੰ ਔਖਾ ਹੁੰਦਾ ਹੈ। ਕੈਪਟਨ ਏਅਰ ਹੋਸਟੈਸ ਸੀ, ਏਅਰ ਹੋਸਟੈਸ ਸਿੱਧੀ ਕੈਪਟਨ ਕੋਲ ਗਈ। ਆ ਮੇਰੇ ਦੋਸਤ ਦੱਸਿਆ ਵੀ ਨਾਲ ਹੀ ਬੈਠਾ, ਉਹ ਕਹਿੰਦਾ ਕੈਪਟਨ ਕੋਲ ਗਏ ਕਿ ਇੱਕ ਬੰਦਾ ਪੈਸੇਂਜਰ ਹੈ, ਉਹਨੂੰ ਕੀ ਪਤਾ ਚੀਫ ਮਿਨਿਸਟਰ ਕੀ ਹੈ। ਉਹ ਕਹਿੰਦਾ ਸ਼ਰਾਬ ਤੋਂ ਡੱਕਿਆ ਪਿਆ, ਤੁਸੀਂ ਆ ਕੇ ਦੇਖੋ। ਕੈਪਟਨ ਆਇਆ, ਉਹਨੇ ਦੇਖਿਆ ਤੇ ਇਹਦੀ ਤਾਂ ਹਾਲਤ ਗਈ, ਤੇ ਉਹਨੇ ਕਿਹਾ ਜੀ ਇਹਨੂੰ ਡੀਬੋਰਡ ਕਰ ਦਿਓ, ਉਹਨੂੰ ਲਾਹ ਦਿਓ ਪਲੇਨ। ਜਿਹੜੇ ਅਫਸਰ ਸੀ ਉਹ ਭੱਜ ਕੇ ਆਏ, ਕਹਿੰਦੇ ਸਾਡਾ ਚੀਫ ਮਿਨਿਸਟਰ ਹੈ। ਉਹ ਕਹਿੰਦੇ ਗੋਰਿਆਂ ਨੂੰ ਕੀ ਪਤਾ ਕਿਹੜਾ ਚੀਫ ਮਿਨਿਸਟਰ ਕੀ ਹੈ, ਉਹਨਾਂ ਨੂੰ ਕੋਈ ਕਾਨੂੰਨ ਉੱਥੇ ਹੁੰਦਾ, ਉਹਨੂੰ ਚੱਕ ਕੇ ਬਾਹਰ ਲਾ ਦਿੱਤਾ। ਦੇਖੋ, ਇੱਕ ਤੁਹਾਡੇ ਸੂਬੇ ਦਾ ਮੁੱਖ ਮੰਤਰੀ ਜਹਾਜ਼ ਤੋਂ ਲਾਹਿਆ ਗਿਆ ਹੋਏ, ਇਹ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੈ? ਇਹ ਜਿਹਾ ਮੁੱਖ ਮੰਤਰੀ ਜਿਹਨੂੰ ਕੋਈ ਫਿਕਰ ਹੀ ਨਹੀਂ, ਪਰਵਾਹ ਹੀ ਨਹੀਂ। ਤੁਸੀਂ ਉਹਦੀਆਂ ਵੀਡੀਓ ਦੇਖੀਆਂ, ਸ਼ਰਾਬ ਪੀ ਕੇ ਜਿਵੇਂ ਰੋਟੀ ਖਾਂਦਾ ਸੀ, ਐਂ ਖਾਂਦਾ ਜਿਵੇਂ ਕੋਈ ਕਿਹਾ ਨਹੀਂ ਜਾਂਦਾ ਯਾਰ, ਸਮਝਿਆ ਕਰੋ। ਆਹ ਤਾਂ ਹਾਲਾਤ ਹੈ ਸੂਬੇ ਦੇ, ਆਹ ਹਾਲਾਤ ਹੈ ਸੂਬੇ ਦੇ ਕਿ ਇਹਨਾਂ ਨੇ ਨਹੀਂ ਬਚਾਉਣਾ ਪੰਜਾਬ। ਬਚਾ ਬਚਾ ਸਕਦਾ ਹੈ ਕੱਲੀ ਇੱਕੋ ਇੱਕ ਪਾਰਟੀ, ਸ਼੍ਰੋਮਣੀ ਅਕਾਲੀ ਦਲ ਜੋ ਹੈ ਕੱਲੀ ਪਾਰਟੀ।